ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ ਆਪਾਂ ਬਣਾਉਣੇ ਹੈਗੇ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਗੱਲ ਕਰ ਦਿਆਂਗੇ ਆਪਣੇ ਭਰਾ ਬਾਰੇ ਵੀ। ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਉਹ ਬਿਮਾਰ ਹੋ ਰਿਹਾ ਕਿ ਵੀ ਉਹਦੇ ਦਰਦ ਹੁੰਦਾ ਸੀ। ਤੇ ਪਹਿਲਾਂ ਆਪਾਂ ਨੇ ਜੀ ਉਹ ਸੰਗਰੂਰ ਦਾਖਲ ਰੱਖਿਆ, ਸੰਗਰੂਰ ਤੋਂ ਬਾਅਦ ਫਿਰ ਪਟਿਆਲੇ ਲੈ ਗਏ ਸੀ। ਪਟਿਆਲੇ ਵਾਲੇ ਨੇ ਸਾਨੂੰ ਦਵਾਈ ਦੇ ਕੇ ਮੋੜਤਾ ਸੀ ਵੀ ਇਹਦੇ ਨਾਲ ਫਰਕ ਪੈ ਜੂਗਾ ਜੀ, ਉਹਨੂੰ ਨਹੀਂ ਫਰਕ ਪਿਆ ਹੈਗਾ। ਤੇ ਹੁਣ ਦੁਬਾਰੇ ਪਟਿਆਲੇ ਫੇਰ ਦਾਖਲ ਕਰ ਲਿਆ। ਤੇ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਕਦੋਂ ਦਾਖਲ ਕੀਤਾ ਗਾ। ਤੇ ਮੈਂ ਆਥਣੇ ਸ਼ਾਮ ਨੂੰ ਵੀ 10 ਵਜੇ ਤੱਕ ਉਹਨਾਂ ਨੂੰ ਫੋਨ ਕਰਦੀ ਰਹਿੰਦੀ ਵੀ ਕਿਵੇਂ ਆਂਗਾ ਕਿਵੇਂ ਆਂਗਾ। ਉਹ ਕਹਿੰਦੇ ਵੀ ਮੈਨੂੰ ਦੱਸਿਆ ਨਹੀਂ ਹੈਗਾ ਉਹਨਾਂ ਨੇ। ਮੈਨੂੰ ਕਹਿੰਦੇ ਵੀ ਠੀਕ ਆਗਾ, ਵੀ ਤੂੰ ਸੋਚ ਨਾ ਕਰ, ਵੀ ਤੂੰ ਆਪਦੀ ਦਵਾਈ ਲਿਆ। ਚਲੋ ਜੀ ਜਦੋਂ ਮੈਂ ਆਪਦੀ ਦੂਜੇ ਦਿਨ ਮੈਂ ਫੇਰ ਸਵੇਰੇ ਫੋਨ ਸੰਦੇਹੀ ਮੈਂ ਲਾਉਣੀ ਜਿੱਦਣ ਦਾ ਬਿਮਾਰ ਹੋਇਆ ਗਾ, ਸ਼ਾਮ ਨੂੰ 10 ਵਜੇ ਤੱਕ ਰਾਤ ਦੇ ਲਾਈ ਜਾਂਦੀ ਹੈਗੀ ਫੋਨ ਵੀ ਕਿਵੇਂ ਆਂਗਾ, ਪੈ ਗਿਆ, ਰੋਟੀ ਖਾ ਲਈ ਜਾਂ ਚਾਹ ਪਾਣੀ ਪੀ ਲਿਆ। ਤੇ ਉਹ ਤੋਂ ਬਾਅਦ ਜੀ ਮੈਂ ਸਵੇਰੇ 5:45 ਵਜੇ ਨਾਲ ਫੇਰ ਦੁਬਾਰੇ ਫੋਨ ਲਾਉਣੀ ਹੈਗੀ ਉੱਠਣ ਸਾਰ। ਮੈਨੂੰ ਐਂ ਹੁੰਦਾ ਕਿ ਵੀ ਮੈਂ ਚੱਲ ਮੈਂ ਪੁੱਛਾਂ ਵੀ ਰਾਤ ਕਿਵੇਂ ਲੰਘੀ ਉਹਦੀ, ਵੀ ਪੈ ਗਿਆ ਤੀ ਵੀ ਜਾਂ ਕੋਈ ਤਕਲੀਫ ਤਾਂ ਨਹੀਂ ਹੋਈ ਹੈਗੀ, ਦਰਦ ਨਹੀਂ ਹੋਇਆ। ਮੈਨੂੰ ਕਹਿੰਦੇ ਵੀ ਨਹੀਂ ਕੁਛ ਨਹੀਂ ਹੋਇਆ ਹੈਗਾ, ਵੀ ਠੀਕ ਹੈਗਾ। ਚਲੋ ਜੀ ਉਹਨਾਂ ਨੇ ਮੈਨੂੰ ਕੱਲ੍ਹ ਦੱਸਿਆ ਨਹੀਂ ਹੈਗਾ। ਫਿਰ ਜਦੋਂ ਕੱਲ੍ਹ ਵੀ ਮੈਂ ਸਵੇਰੇ ਨਹੀਂ 5:45 ਵਜੇ ਫੋਨ ਲਾਇਆ, ਮੈਨੂੰ ਕਹਿੰਦੇ ਠੀਕ ਹੈਗਾ, ਕਹਿੰਦੇ ਵੀ ਤੂੰ ਆਪਦੀ ਦਵਾਈ ਲਿਆ ਵੀ ਉਹ ਤਾਂ ਠੀਕ ਆ। ਫਿਰ ਮੈਨੂੰ 11:30 ਵਜੇ ਫੋਨ ਆ ਗਿਆ ਸੀ ਉਹਨਾਂ ਦਾ, ਕਹਿੰਦੇ ਵੀ ਐਂ ਕਰਕੇ ਵੀ ਠੀਕ ਨਹੀਂ ਹੈਗਾ, ਵੀ ਉਹਨੂੰ ਪਟਿਆਲੇ ਲੈ ਗਏ, ਵੀ ਉੱਥੇ ਦਾਖਲ ਕਰ ਲਿਆ ਜੀ। ਸਾਰੇ ਜਾਣਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਉਹਦੇ ਵਾਸਤੇ ਅਰਦਾਸ ਕਰੋ। ਸਾਰੇ ਮੇਰੇ ਵੀਰ ਭਰਾ ਵੀਰ ਭੈਣਾਂ ਨੇ ਸਾਰਿਆਂ ਨੇ ਅਰਦਾਸ ਕਰਨੀ ਜੀ ਵੀ ਉਹ ਠੀਕ ਹੋ ਜੇ। ਤੇ ਆਪਾਂ ਦੇਖਦੇ ਹਾਂ ਵੀ ਸਵੇਰੇ ਜਾ ਕੇ ਆਉਣਾ ਊਂ ਤਾਂ ਉੱਥੇ ਜਾਣ ਨਹੀਂ ਦਿੰਦੇ ਜੀ ਉਹਦੇ ਲਵੇ ਤਾਂ ਕਿਸੇ ਨੂੰ ਵੀ, ਨੱਕ ਰਾਹੀਂ ਨਾਲੀਆਂ ਪਾਈਪ ਲਾ ਤੇ ਜੀ ਉਹਦੇ। ਤੇ ਕਹਿੰਦੇ ਇਨਫੈਕਸ਼ਨ ਵੀ ਬਾਹਲੀ ਜ਼ਿਆਦਾ ਵਧੀ ਪਈ ਹੈਗੀ, ਬਾਥਰੂਮ ਆਂਗਾ ਵੀ ਜਦੋਂ ਉਹਦਾ ਬੰਨ ਪੈ ਗਿਆ ਸੀ ਉਹਦੇ ਕਰਕੇ ਵੀ ਥੋੜ੍ਹੀ ਜ਼ਿਆਦਾ ਹੋ ਗਈ। ਜਿਹੜਾ ਲੀਵਰ ਦਾ ਉਹ ਸੀ ਵੀ ਲੀਵਰ ਉਹਦਾ ਕਹਿੰਦੇ ਵੀ ਖਤਮ ਹੋ ਰਿਹਾ ਗਾ। ਤੇ ਤਾਂ ਕਰਕੇ ਵੀ ਉਹ ਜਾਣ ਨਹੀਂ ਦਿੰਦੇ ਹੈਗੇ। ਮੈਨੂੰ 2 ਦਿਨ ਹੋ ਗਏ ਜੀ ਕਹਿੰਦੀ ਨੂੰ, ਹਾੜੇ ਕੱਢਦੀ ਨੂੰ। ਉਹ ਕਹਿੰਦੇ ਵੀ ਨਹੀਂ ਤਾਂ ਆਉਣਾ ਨਹੀਂ ਹੈਗਾ ਹਜੇ ਉਰੇ। ਤੇ ਚਲੋ ਜੀ ਆਪਾਂ ਸਵੇਰੇ ਦੇਖਦੇ ਆਂਗੇ ਵੀ ਕੀ ਕਹਿੰਦੇ ਨੇ। ਹੁਣ ਆਪਾਂ ਸ਼ਾਮ ਨੂੰ 10 ਕੁ ਵਜੇ ਫਿਰ ਫੋਨ ਲਾਵਾਂਗੇ ਉਹਨਾਂ ਨੂੰ। ਉਹ ਕਹਿੰਦੇ ਵੀ ਉਰੇ ਆਉਣ ਦਾ ਫਾਇਦਾ ਨਹੀਂ ਹੈਗਾ ਜਦੋਂ ਵੀ ਅੰਦਰ ਜਾਣ ਨਹੀਂ ਦਿੰਦੇ ਹੈਗੇ ਕਿਸੇ ਨੂੰ ਵੀ, ਬਸ ਉੱਥੇ ਇੱਕ ਜਾਣਾ ਹੀ ਰਹਿ ਸਕਦਾ ਗਾ। ਤੇ ਉੱਥੇ ਮੇਰੀ ਭਰਜਾਈ ਹੈਗੀ ਜੀ ਇੱਕ, ਸਾਡੀ ਮੇਰੀ ਭੂਆ ਜੀ ਹੈਗੀ, ਤੇ ਬਸ ਉਹ ਦੋ ਜਾਣੀਆਂ ਨੇ, ਇੱਕ ਜਾਣੀ ਬਦਲ ਬਦਲ ਕੇ ਵੀ ਵਗ ਜਾਂਦੀ ਹੁੰਦੀ ਹੈਗੀ। ਤੇ ਉੱਥੇ ਜ਼ਿਆਦਾ ਜਾਣਿਆਂ ਨੂੰ ਜਾਣ ਨਹੀਂ ਦਿੰਦੇ। ਉਹ ਕਹਿੰਦੇ ਤਾਂ ਕਰਕੇ ਵੀ ਤੂੰ ਆਈ ਨਾ, ਕਹਿੰਦੇ ਵੀ ਦੂਰ ਦੀ ਬਾਟ ਹੈਗੀ, ਵੀ ਫਿਰ ਔਖਾ ਹੋ ਜਾਂਦਾ ਵੀ ਤੂੰ ਆਪ ਬਿਮਾਰ ਹੋ ਰਹੀ ਹੈਗੀ।
ਤੇ ਦੇਖਦੇ ਹਾਂ ਜੀ ਵੀ ਸਵੇਰੇ ਮੇਰੀ ਮੰਮੀ ਵੀ ਕਹਿੰਦੇ ਵੀ ਮੇਰਾ ਵੀ ਨਹੀਂ ਜੀਅ ਲੱਗਦਾ ਹੈਗਾ ਵੀ ਉਹ ਉਹਨਾਂ ਨੇ ਵੀ ਜਾਣਾ ਗਾ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਕੋਈ ਗੱਲ ਨਹੀਂ, ਵੀ ਆਪਾਂ ਦੇਖ ਲਾਂਗੇ ਸਵੇਰੇ ਵੀ ਕੀ ਕਹਿੰਦੇ ਨੇ। ਉਹ ਸਵੇਰੇ ਕਹਿੰਦੇ ਨੇ ਵੀ ਉਹ ਵੀ ਜਿਹੜੇ ਪਾਈਪ ਲਾਏ ਹੋਏ ਨੇ ਵੀ ਕੱਢਣਗੇ। ਫਿਰ ਦੇਖੋ ਜੀ, ਹਜੇ ਕੱਢਿਆਂ ਤੋਂ ਪਤਾ ਲੱਗੂਗਾ, ਹਜੇ ਕੁਛ ਨਹੀਂ, ਕਾਸੇ ਦਾ ਪਤਾ ਨਹੀਂ ਹੈਗਾ ਜੀ ਉਹਦਾ। ਜਿੰਨਾ ਚਿਰ ਠੀਕ ਨਹੀਂ ਹੁੰਦਾ ਜੀ, ਕੁਛ ਖਾਣ ਪੀਣ ਨਹੀਂ ਲੱਗਦਾ। ਪਾਣੀ ਦੀ ਘੁੱਟ ਵੀ ਨਹੀਂ ਹਜੇ ਜੀ ਉਹਨੂੰ ਤਾਂ ਦਿੰਦੇ ਹੈਗੇ। ਪਾਣੀ ਦੀ ਘੁੱਟ ਵੀ ਬਸ ਜਦੋਂ ਕਹਿੰਦੇ ਮੂੰਹ ਜ਼ਿਆਦਾ ਸੁੱਕਦਾ ਗਾ ਵੀ ਫਿਰ ਬਸ ਬੁੱਲ੍ਹ ਜਿਹੇ ਗਿੱਲੇ ਕਰ ਦਿੰਦੇ ਨੇ। ਉਹ ਕਹਿੰਦੇ ਵੀ ਪਾਣੀ ਦੀ ਘੁੱਟ ਵੀ ਨਹੀਂ ਦੇਣੀ ਹੈਗੀ। ਜਿਹੜਾ ਪੇਟ ਵੀ ਜ਼ਿਆਦਾ ਵੀ ਫੁੱਲਿਆ ਪਿਆ ਸੀ। ਕਹੀ ਤਾਂ ਜਾਂਦੇ ਨੇ ਜੋ ਤਾਂ ਸਾਨੂੰ ਬਥੇਰਾ ਹੌਸਲਾ ਦੇਈ ਜਾਂਦੇ ਨੇ, ਕਹਿੰਦੇ ਵੀ ਠੀਕ ਆ, ਤੁਹਾਨੂੰ ਉਹ ਹੋ ਰਿਹਾ ਗਾ ਵੀ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਪਰ ਵੀ ਜਦੋਂ ਜਿੰਨਾ ਚਿਰ ਆਪਾਂ ਦੇਖੀਏ, ਸਾਰਿਆਂ ਜਾਣਿਆਂ ਨੇ ਹੈ ਅਰਦਾਸ ਜ਼ਰੂਰ ਕਰਨੀ ਜੀ ਮੇਰੇ ਵੀਰਾਂ ਨੇ, ਭੈਣਾਂ ਨੇ, ਤਾਂ ਕਿ ਆਪਣਾ ਛੋਟਾ ਭਰਾ ਗਿਆ, ਮੈਥੋਂ ਬਹੁਤ 3 ਸਾਲ ਛੋਟਾ ਜੀ, ਬੱਚੇ ਵੀ ਉਹਦੇ ਹਜੇ ਛੋਟੇ ਛੋਟੇ ਹੀ ਨੇ। ਤੇ ਗੁੜੀਆ ਤਾਂ ਹੈਗੀ ਜੀ, ਚਲੋ ਵੀ ਵੱਡੀ ਹੈਗੀ, 11ਵੀਂ 'ਚ ਪੜ੍ਹਦੀ ਹੈਗੀ ਉਹ ਤਾਂ। ਤੇ 14 ਸਾਲ ਬਾਅਦ ਅਸੀਂ ਨੇ ਜੀ ਮੇਰਾ ਭਤੀਜਾ ਦੇਖਿਆ ਜੀ, ਮੁੰਡਾ ਨਹੀਂ ਹੋਇਆ ਸੀ। ਤੇ ਉਹ ਤਾਂ ਹਜੇ ਛੋਟਾ ਹੀ ਹੈ ਜੀ ਭਤੀਜਾ ਤਾਂ ਮੇਰਾ। ਤੇ ਮੇਰਾ ਭਰਾ ਨੂੰ ਵੀ ਹਜੇ 35ਵਾਂ ਸਾਲ ਲੱਗਿਆ ਹੋਇਆ ਜੀ, ਉਮਰ ਵੀ ਉਹਦੀ ਹਜੇ ਕੁਛ ਹੈ ਨਹੀਂ ਗੀ, ਇੰਨੀ ਛੋਟੀ ਹੀ ਹੈਗੀ। ਤੇ ਚਲੋ ਫਿਰ ਆਪਾਂ ਦੇਖਦੇ ਹਾਂਗੇ ਸਵੇਰੇ ਵੀ ਕੀ ਕਹਿੰਦੇ ਨੇ, ਜਾ ਕੇ ਪਤਾ ਲੱਗੂਗਾ। ਜਿੰਨਾ ਚਿਰ ਆਪਾਂ ਆਪਦੇ ਅੱਖਾਂ ਨਾਲ ਨਾ ਦੇਖੀਏ, ਕੁਛ ਖਾਵੇ ਪੀਵੇ ਨਾ, ਉਨਾ ਚਿਰ ਆਪਾਂ ਨੂੰ ਕੋਈ ਉਹ ਨਹੀਂ ਲੱਗਦਾ ਹੈਗਾ ਵੀ ਡਾਕਟਰ ਤਾਂ ਆਪਦੇ ਹਿਸਾਬ ਨਾਲ ਦੇਖੋ ਜੀ ਦਵਾਈ ਦੇਈ ਜਾਂਦੇ ਨੇ ਤੇ ਬੋਤਲਾਂ ਬਸ ਲਾਈ ਜਾਂਦੇ ਨੇ। ਕਹਿੰਦੇ ਵੀ ਵਿੱਚ ਦੀ 2 ਘੰਟੇ ਆਰਾਮ ਕਰਨ ਨੂੰ ਕਹਿ ਦਿੰਦੇ ਨੇ ਵੀ ਹੁਣ ਬਸ ਲਾ ਦਿੰਦੇ ਨੇ ਵੀ 2 ਘੰਟੇ ਹੁਣ ਆਰਾਮ ਕਰ। ਹੁਣ ਉਹ ਕਹਿੰਦੇ ਤਾਂ ਹੈਗੇ ਨੇ ਜੀ ਵੀ ਜਿਹੜੇ ਭੂਆ ਜੀ ਲਵੇ ਨੇ, ਉਹ ਕਹਿੰਦੇ ਵੀ ਹੁਣ ਤਾਂ ਅੱਗੇ ਨਾਲੋਂ ਫਰਕ ਪੈ ਰਿਹਾ, ਵੀ ਸੌਂ ਵੀ ਜਾਂਦਾ ਗਾ, ਵੀ ਅੱਗੇ ਅੱਚ ਵੀ ਲੱਗੀ ਰਹਿੰਦੀ ਉਹਨੂੰ, ਅੱਗੇ ਨੀਂਦ ਵੀ ਨਹੀਂ ਆਉਂਦੀ ਸੀ। ਚਲੋ ਜੀ, ਫਿਰ ਆਪਾਂ ਦੱਸ ਦਿਆਂਗੇ ਸਵੇਰੇ ਤੁਹਾਨੂੰ। ਤੇ ਦੁਬਾਰੇ ਮੈਂ ਫੇਰ ਕਹਿੰਦੀ ਹਾਂ ਜੀ, ਤੁਸੀਂ ਅਰਦਾਸ ਸਾਰਿਆਂ ਜਾਣਿਆਂ ਨੇ ਜ਼ਰੂਰ ਕਰਨੀ ਹੈ ਜੀ, ਵੀ ਤਾਂ ਕਿ ਵੀ ਉਹ ਭਰਾ ਆਪਣਾ ਜਿਹੜਾ ਠੀਕ ਹੋ ਕੇ ਆ ਜੇ ਘਰੇ। ਅਸੀਂ ਦੋਨੇ ਭੈਣ ਭਰਾ ਜੀ, ਮੇਰਾ ਨਾ ਕੋਈ ਭੈਣ ਨਾ ਭਰਾ ਹੋਰ ਹੈ ਨਹੀਂ ਗਾ, ਅਸੀਂ ਬਸ ਦੋਏ ਭੈਣ ਭਰਾ ਗੇ, ਉਹ ਮੇਰੇ ਨਾਲ ਛੋਟਾ ਹੈਗਾ। ਚਲੋ ਜੀ, ਆਪਾਂ ਫਿਰ ਸਵੇਰੇ ਜਾ ਕੇ ਦੇਖਦੇ ਆਂਗੇ ਵੀ ਕਿਵੇਂ ਕਹਿੰਦੇ ਨੇ। ਸਵੇਰੇ ਹਜੇ ਜਾਣ ਦਾ ਵੀ ਨਹੀਂ ਪਤਾ ਹੈਗਾ, ਹਜੇ ਉਹ ਤਾਂ ਕਹਿੰਦੇ ਵੀ ਅਸੀਂ ਦੱਸਾਂਗੇ ਵੀ ਆਉਣਾ ਕਿ ਆਉਣਾ ਨਹੀਂ ਹੈਗਾ। ਹਜੇ ਸਾਨੂੰ ਉਹਨਾਂ ਨੇ ਰੋਕ ਰੱਖਿਆ ਵੀ ਤੁਸੀਂ ਆਇਓ ਨਾ ਉਰੇ। ਤੇ ਆਪ ਨੂੰ ਅੱਚ ਵੀ ਲੱਗ ਰਹੀ ਹੈ ਜੀ ਵੀ ਆਪਾਂ ਜਾ ਕੇ ਦੇਖੀਏ ਵੀ ਕਿਵੇਂ ਆਗਾ ਕਿਵੇਂ ਨਾ। ਆਪਾਂ ਨੇ ਆਖਿਆ ਸੀ ਵੀ ਵੀਡੀਓ ਕਾਲ ਤੇ ਲਾ ਕੇ ਦਿਖਾ ਦਿਓ, ਉਹ ਕਹਿੰਦੇ ਵੀ ਉਰੇ ਫੋਨ ਚਲਾਉਣ ਨਹੀਂ ਦਿੰਦੇ ਹੈਗੇ, ਵੀ ਹੇਠਾਂ ਹੋ ਕੇ ਗੱਲ ਕਰਨੀ ਕੇ ਆਉਣੇ ਆਂਗੇ ਤੁਹਾਡੇ ਨਾਲ, ਵੀ ਤਾਂ ਕਰਕੇ ਵੀਡੀਓ ਕਾਲ ਤੇ ਵੀ ਨਹੀਂ ਗੱਲ ਹੋਈ। ਕੱਲ੍ਹ ਤਾਂ ਜੀ ਉਹਨਾਂ ਨੇ ਮਾੜੀ ਜਿਹੀ ਮੇਰੇ ਨਾਲ ਪ੍ਰਦੀਪ ਨੇ ਗੱਲ ਕਰ ਲਈ ਸੀ, ਕਹਿੰਦਾ ਵੀ ਮੈਂ ਠੀਕ ਹੈਗਾ, ਕਹਿੰਦਾ ਤੂੰ ਲਿਆਂਦੀ ਦਵਾਈ? ਮੈਂ ਤਾਂ ਲਿਆਂਦੀ, ਮੈਂ ਤਾਂ ਠੀਕ ਆਂਗੀ, ਮੈਂ ਵੀ ਤੂੰ ਦੱਸ, ਕਹਿੰਦਾ ਮੈਂ ਤਾਂ ਠੀਕ ਆਂਗਾ, ਕਹਿੰਦਾ ਵੀ ਮੇਰੀ ਸੋਚ ਨਾ ਕਰੀ। ਬਸ ਇੰਨੀ ਗੱਲ ਕਰਕੇ ਜੀ ਫਿਰ ਮੈਂ ਪ੍ਰੀਤਪਾਲ ਦੇ ਡੈਡੀ ਜੀ ਨੂੰ ਫੜਾ ਤਾ ਮੋਬਾਈਲ, ਮੈਂ ਕਿਹਾ ਵੀ ਮਾੜੀ ਜਿਹੀ ਲੈ ਤੂੰ ਗੱਲ ਕਰ ਲਾ। ਉਹ ਕਹਿੰਦੇ ਵੀ ਡਾਕਟਰ ਆਉਣ ਵਾਲੇ ਨੇ, ਵੀ ਜੇ ਉਹਨਾਂ ਨੂੰ ਪਤਾ ਲੱਗ ਗਿਆ। ਕਹਿੰਦਾ ਫੋਨ ਚੋਰੀਓਂ ਫੜਿਆ ਮੈਂ ਮਾੜਾ ਜਿਹਾ।
ਵੀ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਫਿਰ ਵੀ ਮਾਰ ਮਾਰ ਕਰਨਗੇ ਵੀ ਤੁਸੀਂ ਨੇ ਫੋਨ ਜਦੋਂ ਦਾ ਸਾਰਾ ਕੁਛ ਬੰਦ ਕਰਤਾ, ਵੀ ਕੱਪੜੇ ਵੀ ਉਹਨਾਂ ਨੇ ਆਪਦੇ ਪਾਏ ਨੇ ਜੀ, ਉਹਦੇ ਮੋਬਾਇਲ ਬਟੂਆ ਸਾਰਾ ਕੁਛ ਲਾਹ ਕੇ ਫੜਾਤਾ ਸੀ ਜੀ ਬਾਹਰ। ਉਹ ਕਹਿੰਦੇ ਵੀ ਅੰਦਰ ਨਹੀਂ ਕਿਸੇ ਨੇ ਵੀ ਜਾਣਾ ਹੈਗਾ, ਕੱਪੜੇ ਵੀ ਉਹਨਾਂ ਦੇ ਆਪਦੇ ਪਾਏ ਹੋਏ ਨੇ, ਕੱਪੜੇ ਵੀ ਉਹਨਾਂ ਦੇ ਆਪਦੇ ਘਰ ਵਾਲੇ ਪਾਉਣ ਨਹੀਂ ਦਿੱਤੇ ਹੈਗੇ ਉਹਨਾਂ ਨੇ। ਚਲੋ ਜੀ, ਕੱਲ੍ਹ ਤਾਂ ਹੋ ਗਈ ਸੀ ਮਾੜੀ ਜਿਹੀ ਗੱਲ। ਚਲੋ ਜੀ, ਬਸ ਅੱਜ ਆਪਣਾ ਕੋਈ ਬਲੌਗ ਨਹੀਂ ਆਉਂਦਾ ਹੈਗਾ, ਬਸ ਇਹੀ ਹੱਥ ਬੰਨ੍ਹ ਕੇ ਬੇਨਤੀ, ਸਾਰਿਆਂ ਨੇ ਅਰਦਾਸ ਕਰਨੀ ਹੈਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਰੂਰ ਦੇਖਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।